ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ sukhjinder kaur। ਅੱਜ ਆਪਾਂ ਜਿਵੇਂ ਗੱਲ ਕੀਤੀ ਸੀ ਕਿ ਫੁਲਕਾਰੀ ਦੇ ਵਿੱਚ ਜਿਹੜੇ ਆਪਾਂ ਬਾਕਸ ਬਣਾਵਾਂਗੇ ਉਹ ਬਿਨਾਂ ਇੰਚੀ ਟੇਪ ਤੋਂ ਬਣਾਵਾਂਗੇ, ਤਾਂ ਉਹਦੇ ਵਾਸਤੇ ਸਭ ਤੋਂ ਪਹਿਲਾਂ ਤੁਸੀਂ ਦੇਖਣਾ ਹੈ ਕਿ ਫੁਲਕਾਰੀ ਦੀ ਜਿਵੇਂ ਸੀਮ ਲਾਈ ਸੀਗੀ ਆਪਾਂ, ਠੀਕ ਹੈ ਜੀ, ਆਹ ਪੁੱਠੀ ਸਾਈਡ ਆ ਤੇ ਆਹ ਸਿੱਧੀ ਸਾਈਡ ਆ, ਤਾਂ ਤੁਸੀਂ ਸਿੱਧੀ ਸਾਈਡ ਅੰਦਰ ਕਰਕੇ ਇਹਦੀ ਇਸ ਤਰ੍ਹਾਂ ਤਹਿ ਲਗਾ ਲੈਣੀ ਆ, ਲੰਬਾਈ ਦੇ ਨਾਲ ਨਾਲ ਹੀ ਤਹਿ ਲਾ ਲੈਣੀ ਆ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਲੰਬਾਈ ਨਾਲ ਇਹਦੀ ਤਹਿ ਲੱਗ ਗਈ। ਜਦੋਂ ਇਹਦੀ ਤੁਸੀਂ ਤਹਿ ਲਗਾ ਲਓਗੇ ਤਾਂ ਤੁਸੀਂ ਕੀ ਕਰਨਾ ਹੈ, ਆਹ ਜਿਹੜਾ ਖੁੱਲ੍ਹਾ ਪਾਸਾ ਹੈ ਇਸ ਪਾਸੇ ਦਾ ਕੋਈ ਚੱਕਰ ਨਹੀਂ ਪ੍ਰੈਸ ਦਾ, ਪਰ ਜਿਹੜਾ ਉਹ ਬੰਦ ਪਾਸਾ ਉੱਧਰ ਚੰਗੀ ਤਰ੍ਹਾਂ ਪ੍ਰੈਸ ਮਾਰ ਲੈਣੀ ਹੈ ਤੇ ਵਾਧ ਘਾਟ ਨਹੀਂ ਹੋਣੀ ਚਾਹੀਦੀ, ਸਹੀ ਕਰਕੇ ਬਿਲਕੁਲ ਪ੍ਰੈਸ ਮਾਰ ਲੈਣੀ ਆਪਾਂ ਜੀ। ਠੀਕ ਹੈ ਜੀ, ਜ਼ਿਆਦਾ ਜ਼ਰੂਰਤ ਆਪਾਂ ਨੂੰ ਕੰਨੀਆਂ 'ਤੇ ਆ, ਆਪਾਂ ਕੰਨੀ 'ਤੇ ਪ੍ਰੈਸ ਮਾਰ ਲਾਂਗੇ, ਉੱਧਰਲੀ 'ਤੇ ਵੀ ਅਤੇ ਉੱਧਰ ਵੀ। ਇਸ ਤਰ੍ਹਾਂ ਚੰਗੀ ਤਰ੍ਹਾਂ ਪ੍ਰੈਸ ਮਾਰ ਲੈਣੀ ਹੈ ਤੁਸੀਂ। ਹੁਣ ਉਸ ਤੋਂ ਬਾਅਦ ਕੀ ਕਰਨਾ ਕਿ ਆਪਾਂ ਇਹਦੀ ਪਹਿਲਾਂ ਐਵੇਂ ਲੰਬੇ ਲੋਟ ਤੈਅ ਲਾਈ ਸੀ ਨਾ ਇਹਦੀ, ਹੁਣ ਆਪਾਂ ਐਵੇਂ ਦੋਨੇ ਫੇਰ ਜਿਹੜੇ ਆ ਖੁੱਲ੍ਹੇ ਖੁੱਲ੍ਹੇ ਵਾਲੇ ਪਾਸੇ ਹੋਣਗੇ ਇਹਨਾਂ ਨੂੰ ਪਕੜ ਕੇ ਇੱਥੋਂ ਫੇਰ ਤੋਂ ਇਹਦੀ ਤੈਅ ਲਗਾ ਲੈਣੀ ਇੱਦਾਂ। ਠੀਕ ਹੈ ਜੀ, ਇਸ ਤਰ੍ਹਾਂ ਤੈਅ ਲਗਾ ਲੈਣੀ ਆ। ਹੁਣ ਆਹ ਇਹਦੇ ਪੱਲੇ ਆ ਗਏ। ਹਾਂਜੀ, ਆਹ ਇਹਦੇ ਪੱਲੇ ਆ ਗਏ। ਜਿਹੜੇ ਆਪਾਂ ਪੱਲੇ ਆ, ਪੱਲੇ ਤੋਂ ਆਪਾਂ ਇਸ ਤਰ੍ਹਾਂ ਐਵੇਂ ਗਿੱਠ ਥਾਂ ਛੱਡਣਾ ਜਾਂ ਜਿੰਨਾ ਵੀ ਤੁਸੀਂ ਛੱਡਣਾ ਹੈ ਉਹਨੂੰ ਤੁਸੀਂ ਇਸ ਤਰ੍ਹਾਂ ਫੋਲਡ ਕਰੋ। ਠੀਕ ਹੈ ਜੀ, ਫੋਲਡ ਕਰਕੇ ਤੇ ਤੁਸੀਂ ਪ੍ਰੈਸ ਲਗਾ ਦਿਓ। ਆਹ ਦੇਖੋ, ਇਹ ਥਾਂ ਆ ਲੱਗ ਬਣ ਗਈ ਨਾ ਲਾਈਨ ਬਿਲਕੁਲ, ਇਹ ਆਪਾਂ ਥਾਂ ਛੱਡਣੀ ਆ। ਉਦੋਂ ਬਾਅਦ ਆ ਗਏ ਆਪਣੇ ਬਾਕਸ ਵਾਲੇ, ਜਿੱਥੇ ਆਪਾਂ ਬਾਕਸ ਬਣਾਉਣੇ ਆ। ਬਾਕਸ ਬਣਾਉਣ ਵਾਸਤੇ ਤੁਸੀਂ ਕੀ ਕਰਨਾ ਹੈ ਕਿ ਜਿਹੜੀ ਆਹ ਵਾਲੀ ਖੁੱਲ੍ਹੀ ਸਾਈਡ ਆ, ਇੱਧਰ ਖੁੱਲ੍ਹੀ ਸਾਈਡ ਮੇਰੇ ਵੱਲ ਪਈ ਆ, ਠੀਕ ਹੈ ਜੀ, ਇਹਦੋਂ ਜਦੋਂ ਤੁਸੀਂ ਇੱਕ ਇਹਨੂੰ ਤੈਅ ਹੋਰ ਕਰ ਲੈਣੀ ਇਹਦੀ, ਇਹ ਇਸ ਤਰ੍ਹਾਂ ਇਸ ਤਰ੍ਹਾਂ ਜਦੋਂ ਤੁਸੀਂ ਤੈਅ ਕਰਨੀ ਆਹ ਵਾਲੀ ਚੀਜ਼ ਜਿਹਦੇ 'ਤੇ ਆਪਾਂ ਸੀਮ ਲਾਈ ਆ, ਉਨਾ ਥਾਂ ਛੱਡ ਕੇ ਇਹਨੂੰ ਇੱਥੋਂ ਬਰਾਬਰ ਕਰਨਾ, ਉਹਨਾਂ ਉਨੀ ਜਗ੍ਹਾ ਤੁਸੀਂ ਛੱਡ ਦੇਣੀ ਆ, ਕਿਉਂਕਿ ਉਹ ਆਪਾਂ ਹੋਰ ਟਾਂਕੇ ਨਾਲ ਕਵਰ ਕਰਾਂਗੇ, ਉਹ ਆਪਾਂ ਵਿੱਚ ਨਹੀਂ ਕਰਨੀ, ਫਿਰ ਆਪਣਾ ਬਾਕਸ ਸਹੀ ਨਹੀਂ ਬਣਨਾ ਗਾ। ਅਤੇ ਇੱਥੇ ਤੁਸੀਂ ਇੱਥੋਂ ਲਾ ਲਓ ਬਾਕਸ, ਇੱਥੋਂ ਬਣੂਗਾ ਨਾ, ਠੀਕ ਹੈ, ਇੱਦਾਂ ਲਾ ਲਓ।
ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਪ੍ਰੈਸ ਲਗਾ ਲਈ। ਹੁਣ ਤੁਸੀਂ ਦੇਖੋ, ਰਹਿ ਗਈ ਗੱਲ ਇਹਦੀ ਲੰਬਾਈ ਚੌੜਾਈ ਦੀ। ਹੁਣ ਤੁਸੀਂ ਕੋਈ ਸੋਚੂਗਾ ਕਿ ਵੀ ਆਹ ਪਾਸਾ ਜੇ ਜਿਵੇਂ ਵੱਧ ਗਿਆ ਜਾਂ ਆਹ ਘੱਟ ਗਿਆ, ਜਿਵੇਂ ਹੁਣ ਆਪਾਂ ਐਵੇਂ ਚੱਕ ਕੇ ਤਹਿ ਲਾਵਾਂਗੇ ਬਾਕਸ ਬਣਾਉਣ ਵਾਸਤੇ ਐਂ, ਅਤੇ ਆਪਾਂ ਨੂੰ ਕੀ ਹਿਸਾਬ ਆਊਗਾ? ਜੇ ਆਪਾਂ ਇੱਥੇ ਕੁ ਰੱਖ ਲਿਆ ਤਾਂ ਫਿਰ ਇਹ ਇੰਨਾ ਕੁ ਰਹਿ ਜੂ, ਜਾਂ ਵੱਧ ਕਰ ਲਿਆ ਫਿਰ ਵੱਧ ਰਹਿ ਜੂ। ਤਾਂ ਉਹਦੇ ਵੀ ਇੱਕ ਤਰੀਕਾ ਹੈ। ਦੇਖੋ, ਆਪਾਂ ਬਿਲਕੁਲ ਚੌਰਸ ਬਾਕਸ ਬਣਾਉਣਾ ਨਾ, ਕਿ ਆਪਾਂ ਜਿਹੜਾ ਡਿਜ਼ਾਈਨ ਆ ਫੁਲਕਾਰੀ ਦਾ ਆਪਣਾ, ਉਹ ਚੌਰਸ ਦੇ ਹਿਸਾਬ ਨਾਲ ਬਣੇ ਹੁੰਦੇ ਆ, ਤਾਂ ਉਹ ਮਤਲਬ ਕਿ ਬਿਲਕੁਲ ਬਾਕਸ ਦੇ ਵਿੱਚ ਸੈੱਟ ਆਵੇ, ਵਿਚਾਲੇ ਵੀ ਉਨੀ ਜਗ੍ਹਾ ਬਚੇ, ਸਾਈਡਾਂ ਦਾ ਵੀ। ਉਹਦੇ ਵਾਸਤੇ ਆਪਾਂ ਕੀ ਕਰਾਂਗੇ? ਦੇਖੋ, ਆਪਾਂ ਜਿੰਨੀ ਚੀਜ਼ ਆ ਏ ਲੰਬਾਈ ਆ ਜਿੰਨੀ, ਉਨੀ ਇੱਧਰੋਂ ਚੌੜਾਈ, ਜਾਣੀ ਕਿ ਦੋਨੇ ਸਾਈਡਾਂ ਆਪਾਂ ਨੂੰ ਸਕੇਅਰ ਦੇ ਰੂਪ ਵਿੱਚ ਚਾਹੀਦੀਆਂ। ਤਾਂ ਆਪਾਂ ਆਹ ਚੀਜ਼ ਲੈਣੀ ਆ, ਜਿੰਨੀ ਆਪਾਂ ਨੂੰ ਆਹ ਚੀਜ਼ ਆ। ਇਹਨੂੰ ਆਪਾਂ ਕੀ ਕਰਾਂਗੇ? ਇਹ ਕੰਨੀ ਆਪਾਂ ਨੂੰ ਇੰਨੀ ਆ ਚਾਹੀਦੀ ਆ, ਤਾਂ ਤੁਸੀਂ ਇੱਥੋਂ ਚੱਕ ਲਓ, ਜਿੰਨੀ ਆਹ ਚੀਜ਼ ਆ ਨਾ ਉਨੀ ਹੀ ਆਹ ਚਾਹੀਦੀ ਆ। ਇਹਨੂੰ ਇੱਥੋਂ ਫੜ ਲਓ, ਠੀਕ ਹੈ। ਇੱਥੋਂ ਫੜ ਕੇ ਇੱਥੇ ਵੀ ਉਂਗਲ ਰੱਖ ਲਓ, ਐਂ ਰੱਖ ਕੇ ਇਹਨਾਂ ਨੂੰ ਐਂ ਲਾ ਲਓ। ਆਹ ਦੇਖੋ, ਇੱਥੇ ਮਾੜਾ ਜਿਹਾ ਨਿਸ਼ਾਨ ਹੀ ਚਾਹੀਦਾ ਆਪਾਂ ਨੂੰ ਬਸ, ਤੇ ਤੁਹਾਨੂੰ ਪਤਾ ਲੱਗ ਜੂ ਕਿ ਅਸੀਂ ਇੱਥੋਂ ਫੋਲਡ ਕਰਨਾ, ਤੇ ਇੱਥੋਂ ਫੋਲਡ ਕਰ ਦਿਓ ਇੱਦਾਂ। ਠੀਕ ਹੈ ਜੀ, ਇੱਥੋਂ ਫੋਲਡ ਹੋ ਗਿਆ। ਇੱਥੋਂ ਫੋਲਡ ਕਰਕੇ ਇਹਨੂੰ ਚੰਗੀ ਤਰ੍ਹਾਂ ਫਿਰ ਪ੍ਰੈਸ ਮਾਰ ਦਿਓ ਇਹਦੇ 'ਤੇ। ਆਹ ਦੇਖੋ, ਪ੍ਰੈਸ ਮਾਰਨ ਤੋਂ ਬਾਅਦ ਆਹ ਹੁਣ ਤੁਹਾਡਾ ਬਾਕਸ ਬਣ ਗਿਆ। ਇਹ ਹੁਣ ਸੇਮ ਲੰਬਾਈ ਚੌੜਾਈ ਦਾ ਬਾਕਸ ਆਪਣੇ ਕੋਲੇ ਬਣ ਗਿਆ। ਠੀਕ ਹੈ ਜੀ। ਹੁਣ ਆਪਾਂ ਨੂੰ ਲੱਗੂਗਾ ਕਿ ਜਦੋਂ ਆਪਾਂ ਕੱਢਾਂਗੇ ਉਦੋਂ ਇਹ ਮਿਟ ਜਾਣਾ, ਫਿਰ ਆਪਾਂ ਬਾਅਦ 'ਚ ਕੀ ਕਰਾਂਗੇ ਜੇ ਇਹ ਮਿਟ ਗਿਆ? ਹੁਣ ਤੁਸੀਂ ਕੀ ਕਰਨਾ ਕਿ ਜਿਹੜੇ ਪੈਨਸਲ ਨਾਲ ਤੁਸੀਂ ਨਾ ਇਹਨੂੰ ਲਾਈਨ ਲਾ ਲੈਣੀ ਆ, ਇਹਨੂੰ ਪੱਕਾ ਕਰ ਲੈਣਾ ਪੈਨਸਲ ਨਾਲ ਲਾਈਨ। ਇਹ ਧਿਆਨ ਰੱਖਣਾ ਕਿ ਆਪਾਂ ਸਿੱਧੇ ਪਾਸੇ ਲਾਉਣੀ ਆ। ਆਹ ਪੁੱਠੇ ਪਾਸੇ ਸੀਗੇ, ਪੁੱਠੇ ਪਾਸੇ ਨਾ ਲਗਾ ਲਿਓ, ਆਪਾਂ ਲਾਈਨ ਲਾਉਣੀ ਸਿੱਧੇ ਪਾਸੇ। ਹੁਣ ਆਹ ਆਪਣਾ ਬਾਕਸ ਆ ਆਹ ਵਾਲਾ, ਇਹਨੂੰ ਆਪਾਂ ਪੱਕਾ ਕਰਨਾ ਚਾਹੁੰਦੇ ਹਾਂ ਕਿ ਵੀ ਇਹ ਜਦੋਂ ਆਪਾਂ ਕਢਾਈ ਕੱਢਾਂਗੇ ਇਹ ਮਿਟਣਾ ਨਹੀਂ ਚਾਹੀਦਾ ਆਪਣੇ ਕੋਲੋਂ। ਤਾਂ ਇਹਨੂੰ ਪੱਕਾ ਕਰਨ ਵਾਸਤੇ ਨਾ ਤੁਸੀਂ ਇਸ ਤਰ੍ਹਾਂ ਦਾ ਇੱਕ ਵੱਡਾ ਸਕੇਲ ਲੈ ਲਓ। ਆਹ ਲਾਈਨ ਤੁਸੀਂ ਸੈਂਟਰ 'ਚ ਰੱਖ ਲਿਓ, ਆਹ ਵਾਲੀ ਲਾਈਨ ਰੱਖੋ ਤੁਸੀਂ ਸੈਂਟਰ ਦੇ ਵਿੱਚ, ਠੀਕ ਹੈ ਜੀ। ਆਹ ਜਦੋਂ ਲਾਈਨ ਆਪਣੀ ਸੈਂਟਰ 'ਚ ਆ ਗਈ, ਇਹਦੇ ਇੱਕ ਲਾਈਨ ਤੁਸੀਂ ਇੱਧਰ ਮਾਰ ਲਓ, ਇੱਕ ਲਾਈਨ ਇੱਧਰ, ਤੇ ਤੁਸੀਂ ਊਨਾ ਟਾਂਕਾ ਚੱਕ ਕੇ ਜਿਹੜਾ ਆਪਾਂ ਸਿੱਖਿਆ ਸੀਗਾ ਬਾਕਸ ਬਣਾਉਣ ਵਾਲਾ ਟਾਂਕਾ, ਉਹ ਤੁਸੀਂ ਊਨਾ ਟਾਂਕਾ ਲਗਾ ਲਿਓ, ਠੀਕ ਹੈ ਜੀ। ਇੱਥੇ ਰੱਖਿਆ ਆਪਾਂ ਇਹਨੂੰ ਸਕੇਲ ਨੂੰ, ਜਿੰਨਾ ਜੇ ਅੱਧਾ ਸੈਂਟੀਮੀਟਰ ਇੱਧਰ ਲੈ ਲਓ, ਅੱਧਾ ਸੈਂਟੀਮੀਟਰ ਇੱਧਰ ਲੈ ਲਓ, ਆਹ ਵਿਚਾਲਿਆਂ ਤੋਂ ਮਿਣ ਲਿਓ ਅੱਧਾ ਅੱਧਾ ਸੈਂਟੀਮੀਟਰ ਦੋਨੇ ਪਾਸੇ। ਇਸ ਤਰ੍ਹਾਂ ਪੈਨਸਲ ਨਾਲ ਲਾਈਨ ਲਗਾਇਓ, ਪੈਨ ਨਾਲ ਨਾ ਲਗਾਇਓ। ਪੈਨਸਲ ਨਾਲ ਮਿਟਦੀ ਵੀ ਨਹੀਂ ਅਤੇ ਫਿਰ ਫੈਲਦੀ ਵੀ ਨਹੀਂ, ਅਤੇ ਬਾਅਦ 'ਚ ਆਪੇ ਇਹ ਜਾਣੀ ਕਢਾਈ ਦੇ ਨੀਚੇ ਆ ਜਾਂਦੀ ਆ, ਇੰਨੀ ਇਹਦੀ ਕੋਈ ਕੋਈ ਚੱਕਰ ਨਹੀਂ ਗਾ। ਆਹ ਦੇਖੋ, ਇਸ ਤਰ੍ਹਾਂ ਆਹ ਲਾਈਨ ਲੱਗ ਗਈ ਨਾ। ਤੁਸੀਂ ਇਹਨੂੰ ਘੱਟ ਵੀ ਕਰ ਸਕਦੇ ਹੋ ਲਾਈਨ ਨੂੰ, ਇਹਨੂੰ ਸੈਂਟਰ ਮੰਨ ਕੇ ਇਸ ਲਾਈਨ ਨੂੰ ਘੱਟ ਵੀ ਕਰ ਸਕਦੇ ਹੋ, ਵੱਧ ਵੀ ਕਰ ਸਕਦੇ ਹੋ, ਉੱਡਾ ਤੁਹਾਡਾ ਟਾਂਕਾ ਬਣ ਜੂ। ਇਸੇ ਤਰ੍ਹਾਂ ਦੀਆਂ ਲਾਈਨਾਂ ਮੈਂ ਜਾਣੀ ਜ਼ਿਆਦਾ ਤੁਸੀਂ ਆਪਦਾ ਹਿਸਾਬ ਨਾਲ ਵਧੀਆ ਲਾ ਲਿਓ ਮਿਣ ਮੁਣ ਕੇ ਸਵਾਰ ਕੇ। ਅਤੇ ਆਹ ਦੇਖੋ, ਐਵੇਂ ਇੱਧਰ ਲਾਈਨ ਲੱਗ ਜੂਗੀ, ਫਿਰ ਤੁਸੀਂ ਐਵੇਂ ਇਹਨੂੰ ਸੈਂਟਰ 'ਚ ਲੈ ਕੇ ਐਵੇਂ ਇੱਧਰ ਲੈ ਆਓ। ਆਹ ਦੇਖੋ, ਤੁਹਾਨੂੰ ਲਾਈਨ ਲੱਗੀ ਦਿਸ ਗਈ ਹੋਣੀ ਆ ਪੈਨਸਲ ਨਾਲ। ਆਹ ਦੇਖੋ, ਇੱਧਰ ਵੀ ਤੇ ਉਵੇਂ ਇਸੇ ਤਰ੍ਹਾਂ ਤੁਸੀਂ ਲਾਈਨਾਂ ਲਾ ਲਿਓ। ਇਹ ਸਾਰੇ ਪਾਸੇ ਲਾਈਨਾਂ ਲੱਗ ਜਾਣੀਆਂ। ਇਹ ਜਿਹੜਾ ਮੈਂ ਤੁਹਾਨੂੰ ਕੱਪੜਾ ਦੱਸਿਆ ਸੀ, ਜਿਵੇਂ ਇੱਕ ਸੌ ਵੀਹ ਰੁਪਏ ਮੀਟਰ ਆਉਂਦਾ, ਤੁਸੀਂ ਹੁਣ ਸਾਰਾ ਕੁਛ ਤਾਂ ਤਕਰੀਬਨ ਆਪਾਂ ਸਿੱਖ ਹੀ ਲਿਆ। ਜਿਹਨੇ ਕੱਢਣੀ ਆ ਫੁਲਕਾਰੀ, ਤੁਸੀਂ ਕੱਪੜਾ ਖਰੀਦ ਲਓ, ਤਿੰਨ ਕੁ ਸੌ ਦਾ ਆ ਜਾਊਗਾ ਢਾਈ ਮੀਟਰ। ਤਾਂ ਤੁਸੀਂ ਲੈ ਕੇ ਥੋੜ੍ਹੀ ਨਾ ਹੈਵੀ ਨਾ ਕੱਢੋ, ਜਿਹਨੇ ਸਿੱਖਣੀ ਆ ਕੋਈ ਗੱਲ ਨਹੀਂ, ਫਿਰ ਹੌਲੀ ਹੌਲੀ ਆਪਾਂ ਨੂੰ ਜ਼ਿਆਦਾ ਐਕਸਪੀਰੀਅੰਸ ਹੁੰਦਾ ਜਾਂਦਾ, ਫਿਰ ਆਪਾਂ ਵਧੀਆ ਕੱਢ ਸਕਦੇ ਹਾਂ। ਤਾਂ ਤੁਸੀਂ ਹਲਕੇ ਡਿਜ਼ਾਈਨ ਤੋਂ ਸਟਾਰਟ ਕਰ ਸਕਦੇ ਆ, ਅਤੇ ਮੈਂ ਵੀ ਨਾਲ ਨਾਲ ਕੱਢ ਲੂੰਗੀ, ਤੁਸੀਂ ਵੀ ਸਟਾਰਟ ਕਰੋ ਅਤੇ ਇਹਨੂੰ ਆਪਾਂ ਕੱਢਾਂਗੇ। ਤੁਸੀਂ ਕੱਪੜਾ ਲੈ ਲਓ, ਬੋਕਸ ਵਗੈਰਾ ਬਣਾ ਲਓ, ਅਤੇ ਫਿਰ ਉਸ ਤੋਂ ਬਾਅਦ ਨੈਕਸਟ ਵਾਲੀ ਵੀਡੀਓ 'ਚ ਮੈਂ ਤੁਹਾਨੂੰ ਦੱਸ ਦੂੰਗੀ ਕਿ ਇਹਨੂੰ ਆਪਾਂ ਛਾਪਣਾ ਕਾਹਦੇ ਨਾਲ ਆ। ਤੁਸੀਂ ਇਹਨੂੰ ਨੀਲ ਨਾਲ ਨਾ ਛਾਪਿਓ, ਕਿਉਂਕਿ ਜਿਹੜਾ ਉਹ ਕੱਪੜੇ ਲਾਉ ਕੱਪੜਿਆਂ ਨੂੰ ਲਾਉਣ ਵਾਲਾ ਨੀਲ ਹੁੰਦਾ, ਉਹ ਨਾ ਥੋੜ੍ਹਾ ਵਿੱਚ ਬੈਠ ਜਾਂਦਾ ਕੱਪੜੇ ਦੇ, ਦਿਖਦਾ ਘੱਟ ਆ, ਫਿਰ ਉਹ ਗਲਤ ਹੋ ਜਾਂਦਾ। ਅਤੇ ਮੈਂ ਤੁਹਾਨੂੰ ਦੱਸੂਗੀ ਹੋਰ ਮਟੀਰੀਅਲ ਨਾਲ ਜਿਹਦੇ ਨਾਲ ਇਹਨੂੰ ਆਪਾਂ ਛਾਪਣਾ ਹੈ। ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ thank you.